ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਮੇਰੇ ਪਿੰਡ ਦੀ ਹੋਈ ਹੈ ਜੀ, ਤੇ ਅੱਜ ਆਪਾਂ ਤੁਹਾਨੂੰ ਫੇਰ ਟੌਪ ਨਗੀਨਾ ਦਿਖਾਉਣਾ ਇੱਕ। ਕਿਹੜਾ ਸੂਆ ਗਾ ਉਹ ਵੀ ਬਾਈ ਤੋਂ ਪੁੱਛਾਂਗੇ, ਤੇ ਕਿੰਨਾ ਦੁੱਧ ਬਾਅਦ ਕੱਢੂਗੀ ਉਹ ਵੀ ਬਾਈ ਤੋਂ ਪੁੱਛਾਂਗੇ, ਗੱਲਬਾਤ ਕਰਾਵਾਂਗੇ। ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਸਾਡਾ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਸਾਡੇ ਭਾਈ ਰੂਪਾ ਤੇ ਇੱਧਰ ਸਲਾਂਤਪੁਰਾ ਤੇ ਬਰਨਾਲੇ ਜ਼ਿਲ੍ਹੇ ਦਾ ਪਿੰਡ ਜੰਗੀਆਣਾ ਸਾਡੇ ਕੋਲ। ਆ ਜਾਓ ਵੀਰੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਠੀਕ ਠਾਕ, ਵਧੀਆ ਬਾਈ।
ਤੇ ਵੀਰੇ ਪਹਿਲਾਂ ਤਾਂ ਨੰਬਰ ਬੋਲੋ ਆਪਣਾ।
9478264812 ਵੀਰੇ।
ਦੁਬਾਰਾ ਫੇਰ ਬੋਲੋ।
9478264812।
ਪਿੰਡ ਜੀ?
ਪਿੰਡ ਦੁੱਲੇਵਾਲਾ।
ਪਿੰਡ ਦੁੱਲੇ ਵਾਲਾ, ਜ਼ਿਲ੍ਹੇ ਬਠਿੰਡੇ ਦੇ ਪਿੰਡ ਹੈ ਨਾ?
ਹਾਂ, ਜ਼ਿਲ੍ਹੇ ਬਠਿੰਡੇ ਦਾ ਜੀ।
ਤੇ ਤਹਿਸੀਲ ਫੂਲ?
ਤਹਿਸੀਲ ਫੂਲ ਵੀਰੇ।
ਨੇੜੇ ਆਪਣੇ ਸਲਾਂਤਪੁਰਾ ਤੇ ਇਧਰੋਂ ਬਰਨਾਲੇ ਜ਼ਿਲ੍ਹੇ ਦਾ ਪਿੰਡ ਜੰਗੀਆਣਾ।
ਤੇ ਸਲਾਤਪੁਰਾ ਤੇ ਭਾਈ ਰੂਪਾ ਜੰਗੀਆਂ ਜੀ।
ਲਾਸਟ ਤੇ ਆਪਣਾ ਪਿੰਡ ਆ ਗਿਆ ਹਨਾ, ਬਰਨਾਲੇ ਦੀ ਹੱਦ ਤੇ।
ਬਰਨਾਲੇ ਦੀ ਹੱਦ ਤੇ ਤੇ ਬਠਿੰਡੇ ਦੀ ਹੱਦ ਤੇ ਵੀਰੇ।
ਓਕੇ। ਤੇ ਜਿਹੜੀ ਆਪਾਂ ਬੈੜ ਦੇਖੀ ਜਾਂਦੇ ਵੀਰੇ ਸਕਰੀਨ ਤੇ, ਕਿਹੜਾ ਸੂਆ ਸੂੰਦੀ ਆ ਇਹ?
ਹਾਂਜੀ ਵੀਰੇ। ਪਹਿਲਾ ਵੀਰੇ।
ਪਹਿਲਾ ਸੂਆ ਸੂੰਦੀ ਆ, ਤੇ ਕੱਦ ਕਾਠ ਦਾ ਤਾਂ ਲੇਖਾ ਮੁੱਕਿਆ ਪਿਆ ਹਨਾ, ਫੁੱਲ ਸਾਈਜ਼।
ਲੇਖਾ ਪੂਰਾ ਵੀਰੇ।
ਤੇ ਵਪਾਰ ਦਾ ਹੀ ਕੰਮ ਆਪਣਾ?
ਵੀਰੇ ਵਪਾਰ ਦਾ ਪੂਰਾ ਨਹੀਂ ਕੰਮ, ਲਿਆ ਕੇ ਵੇਚ ਲੈਂਦੇ ਆ, ਇੱਕ ਦੋ ਬਹਿਣਾ ਲਿਆ ਜੀ।
ਇੱਕ ਅੱਧੀ। ਅੱਛਾ, ਵੀ ਜੇ ਕੋਈ ਚੰਗੀ ਨਿਕਲੀ, ਜਿਵੇਂ ਆਹ ਬੱਚੀ ਹੈ ਹਨਾ, ਬਹੁਤ ਚੰਗੀ ਬੱਚੀ ਆ।
ਹਾਂ ਜੇ ਚੰਗੀ। ਹਾਂ ਹਾਂ ਵੀਰੇ,
ਤੇ ਕਿੰਨਾ ਕੁ ਦੁੱਧ ਦੇ ਦੂਗੀ ਬਾਈ ਇਹ ਪਹਿਲੀ ਵਾਰ?
ਦੇ ਦੂ ਵੀਰੇ 25 ਤੋਂ 30 ਲੀਟਰ।
ਆਰਾਮ ਨਾਲ। ਪਹਿਲੇ ਪਾਸੇ ਚੱਲੀਆਂ ਦਾ ਕੱਦ ਚੈੱਕ ਕਰਾਈਏ ਇੱਧਰ ਦੀ।
ਹਾਂ, ਜਿਹੜੇ ਹਿਸਾਬ ਨਾਲ ਵੀਰੇ ਹਵਾਨਾ ਉਸ ਹਿਸਾਬ ਨਾਲ ਦੇਣਾ ਚਾਹੀਦਾ ਇਹਨੂੰ।
ਬਾਕੀ ਆਹ ਦੇਖੋ ਜੀ। ਮੰਦਰ ਤੇਰਾ ਕੱਦ ਕਿੰਨਾ ਵੀਰੇ?
ਮੇਰਾ 5-7 ਵੀਰੇ,
ਤੇ ਦੇਖ ਲਓ, ਉਸ ਹਿਸਾਬ ਨਾਲ ਜੱਜ ਕਰ ਲਓ, ਕੱਲਾ ਗਲ ਦੀਂਦਾ ਬੰਦੇ ਦਾ। ਬਾਕੀ ਦੀ ਗੱਲ ਸ਼ਾਈਨਿੰਗ ਫੁੱਲ ਤੇ ਬਰੀਡ ਇਹਦੇ ਬਾਰੇ ਦੱਸਣ ਦੀ ਲੋੜ ਨਹੀਂ ਹਨਾ ਬਾਹਲਾ।
ਪੂਰਾ ਵੱਡਾ ਕੱਦ ਆ ਵੀਰੇ, ਛੋਟੀ ਵੈੜ ਨਹੀਂ ਹੈਗੀ,
ਪੂਰਾ ਵੱਡਾ, ਵੱਡਾ ਕੱਦ ਤੇ ਬਾਕੀ ਬਰੀਡ ਵੀ ਫੁੱਲ ਕੰਪੀਟੀਸ਼ਨ ਵਾਲਾ ਬੇੜਾ।
ਫੁੱਲ ਫੁੱਲ ਵੀਰੇ ਫੁੱਲ।
ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਜਿਵੇਂ ਕੰਪੀਟੀਸ਼ਨ ਵਾਲੀਆਂ ਬਹਿੜਾਂ ਹੁੰਦੀਆਂ ਨਾ, ਉਸ ਤਰ੍ਹਾਂ ਦਾ ਇਹਦਾ ਹਵਾਨਾ ਹਨਾ, ਖੁੱਚਾਂ ਤੋਂ ਤਾਂ ਵਾਲਾ ਫਿਕਸ ਹਵਾਨਾ।
ਹਾਂ ਹਾਂ ਹਾਂ, ਫਿਕਸ ਹਵਾਨਾ ਵੀਰੇ ਪੂਰਾ,
ਖੋਲੋ ਇਹਨੂੰ, ਖੋਲੋ, ਤੋਰਾ ਤਾਰਾ ਕਰਾਈਏ ਚੈੱਕ। ਤੇ ਦੁੱਧ ਇਹਨੇ ਦੇ ਦੇਣਾ, ਬਾਕੀ ਬਾਈ ਨੇ 25 ਕਿਹਾ, ਹੋ ਸਕਦਾ 30 ਦੇ ਦੇ, 25 ਤੋਂ ਪਲੱਸ ਚੱਲੂਗੀ।
25 ਤੋਂ ਪਲੱਸ ਚੱਲੂ ਵੀਰੇ।
ਬਾਕੀ ਇਹ ਜਾਤਾਂ ਦੁੱਧ ਦਿੰਦੀਆਂ ਹਨਾ। ਲੈ ਚਲੋ,
ਆ ਜਾ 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 ਆ ਜਾ।
ਦੇਖੋ ਜੀ,
ਠੰਡੀ ਸੀਲ ਫੁੱਲ ਆ ਵੀਰੇ, ਕੋਈ ਇਹੋ ਜਿਹੀ ਗੱਲ।
ਕੱਦ ਕਾਠ ਫੁੱਲ, ਪਲੂਣ ਸੂ ਰਹੀ ਆ। ਆਹ ਦੇਖੋ ਜੀ, ਦੇਖ ਕੇ ਭੁੱਖ ਲਹਿੰਦੀ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਕਿਤੋਂ ਟੁੱਟੀ ਮਰੀ ਜੀ ਹੋਵੇ। ਤੇ ਦਿਨ ਕਿੰਨੇ ਘੱਟ ਜੂ ਬਾਈ?
27 ਤਰੀਕ ਨੂੰ ਦਿਨ ਪੂਰੇ ਬਈ ਮਾਲਕਾਂ ਨੇ ਦੱਸਣ ਨੂੰ।
ਓਕੇ ਜੀ, 27 ਤਰੀਕ ਨੂੰ ਦਿਨ ਇਹਦੇ ਪੂਰੇ ਹੋਣਗੇ। ਤੇ ਅੱਜ ਤਰੀਕ 15 ਹਨਾ, 15 ਤਰੀਕ ਦੂਜਾ ਮਹੀਨਾ 2025 ਹਨਾ।
ਹਾਂ ਵੀਰੇ 15।
ਆਹ ਦੇਖੋ ਜੀ, ਬਾਕੀ ਦੀ ਗੱਲ ਬਾਹਲੀਆਂ ਗੱਲਾਂ ਨਹੀਂ ਬੋਲਣ ਦੀ ਲੋੜ, ਫੁੱਲ ਬਰੀਡ, ਫੁੱਲ ਕੱਦ ਤੇ ਫੁੱਲ ਜਾਤ। ਆ ਲਓ ਜੀ, ਡੱਬ ਦੇਖੋ ਜਿੱਥੇ ਜਿੱਥੇ ਲੱਗਣਾ ਚਾਹੀਦਾ ਲੱਗਿਆ ਵਾ, ਪਲੂਣ ਬੈੜ। ਤੇ ਬਾਕੀ ਦਾ ਥਣ ਨਹੀਂ ਇਹਦਾ ਪਹਿਲਾਂ ਨਾਲਾ ਬਹੁਤ ਚੰਗਾ ਥਣ ਲੱਗਿਆ ਹਨਾ ਵੀਰੇ?
ਹਾਂ ਵੀਰੇ, ਆਪਣਾ ਹੱਥੀ ਚੋਲੇ ਬੰਦਾ ਭਲਾ ਮਸ਼ੀਨ ਤੇ ਲਾ ਲੇ, ਮੁੱਠੀ ਵਾਲਾ ਥਾਣਾ ਵੀਰੇ ਪੂਰਾ।
ਹਾਂ, ਫੇਰ ਉਹ ਮਾੜਾ ਮੋਟਾ ਹੱਥ ਉੱਥੇ ਜਾਂ ਫੇਰ ਕੇ ਦਿਖਾ ਦਿਓ ਕਿਰਾ।
ਹਾਂ ਵੀਰੇ, ਪੂਰੀ ਠੰਡੀ ਸੀ ਨਾ, ਕੋਈ ਚੱਕਰ ਨਹੀਂ ਇਹ ਜਿਹਾ।
ਜਾਤ ਹੈ ਨਾ ਵੀਰੇ, ਜਾਤ ਨੇ ਤਾਂ ਜਾਤ ਹੀ ਰਹਿਣਾ ਹਨਾ।
ਠੰਡੀ ਸੀ ਨਾ।
ਆਹ ਦੇਖੋ ਜੀ, ਕੁਆਲਿਟੀ ਫੁੱਲ ਤੇ ਦੁੱਧ ਇਹਨੇ 25 ਤੋਂ ਪਲੱਸ ਚੱਲਣਾ ਹਨਾ। ਤੇ ਵੀਰੇ ਫਿਰ ਡਿਮਾਂਡ
ਡਿਮਾਂਡ ਵੀਰੇ ਫੋਨ ਤੇ ਰਹੂਗੀ।
ਜਾਇਜ਼ ਹੀ ਹੋਊ ਨਾ ਜਮਾ, ਉਵੇਂ ਤਾਂ ਨਹੀਂ ਗੱਲ ਹੈਗੀ ਵੀ ਬਾਹਲੇ ਜ਼ਿਆਦਾ ਹੀ ਮੰਗ ਲਓ, ਜਾਇਜ਼ ਦੇ ਕੇ ਤੋਰੋਗੇ ਜਿਹੜਾ ਬੰਦਾ ਕੋਈ ਫੋਨ ਕਰੂ।
ਜੈ ਜੈ। ਨਹੀਂ ਨਹੀਂ ਵੀਰੇ, ਜੈ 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 ਵੀਰੇ।
ਓਕੇ ਆ ਜਮਾ ਗੱਲਬਾਤ। ਐੱਚ ਐੱਫ ਚ ਆ ਗਈ ਤੇ ਦੰਦ ਦੁੰਦ ਤੁਸੀਂ ਆ ਕੇ ਦੇਖ ਲਿਓ ਕਿੰਨੇ ਆ, ਕਿੰਨੇ ਨਹੀਂ। ਤੇ ਬਾਕੀ ਦੀ ਗੱਲ ਨੰਬਰ ਫੇਰ ਬੋਲਦੇ ਵੀਰੇ।
94782 64812।
ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ ਹੈ। ਬਾਕੀ ਤਾਂ ਛੋਟੀ ਮੰਨ ਕੇ ਤੇ ਬਰੀਡ ਤੋਂ ਬਾਹਰ ਮੰਨ ਕੇ ਨਾ ਆਇਓ, ਚੰਗੀ ਮੰਨ ਕੇ ਬਾਈ ਨੂੰ ਫੋਨ ਲਾਇਓ। ਤੇ ਨੰਬਰ ਬਾਈ ਦਾ ਸਕਰੀਨ ਤੇ ਵੀ ਚੱਲੀ ਜਾਂਦਾ। ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।